ਪੰਜਾਬ ਸਰਕਾਰ ਦੇ ਸਾਰੇ ਸਰਕਾਰੀ ਅਤੇ ਗੈਰ ਸਰਕਾਰੀ ਵਿਭਾਗਾਂ, ਬੋਰਡਾਂ, ਕਾਰਪੋਰੇਸ਼ਨਾਂ, ਟੈਕਨੀਕਲ ਇੰਜੀਨੀਅਰਿੰਗ ਅਦਾਰਿਆਂ ਅਤੇ ਯੂਨੀਵਰਸਿਟੀਆਂ ਦੇ ਵਿੱਚੋਂ ਸੇਵਾ ਮੁਕਤ ਹੋਏ ਜੂਨੀਅਰ ਇੰਜੀਨੀਅਰ, ਸਹਾਇਕ ਇੰਜੀਨੀਅਰ, ਉਪ ਮੰਡਲ ਅਫਸਰ ਅਤੇ ਕਾਰਜਕਾਰੀ ਇੰਜੀਨੀਅਰ ਪੈਨਸ਼ਨਰਸ ਦੀ ਸੂਬਾ ਜਥੇਬੰਦੀ Punjab State Forum of Retired Diploma Engineers ਦੇ ਸਥਾਨਕ ਯੂਨਿਟ ਜ਼ਿਲ੍ਹਾ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਸਾਂਝੇ ਜ਼ੋਨ ਦੀ ਹੋਈ ਮੀਟਿੰਗ ਵਿੱਚ ਸ਼ਾਮਿਲ ਸੇਵਾ ਮੁਕਤ ਇੰਜੀਨੀਅਰਾਂ ਵੱਲੋਂ ਜਲ ਸਰੋਤ ਵਿਭਾਗ ਦੇ ਇੰਜੀਨੀਅਰ ਦਿਲਬਾਗ ਸਿੰਘ ਧੁੰਨਾ ਨੂੰ ਜ਼ੋਨਲ ਪ੍ਰਧਾਨ, ਬੀ ਐਂਡ ਆਰ ਵਿਭਾਗ ਦੇ ਇੰਜੀਨੀਅਰ ਥੋਰੂ ਰਾਮ ਸੇਵਾ ਮੁਕਤ ਉਪ ਮੰਡਲ ਇੰਜੀਨੀਅਰ ਨੂੰ ਜਨਰਲ ਸਕੱਤਰ ਤੋਂ ਇਲਾਵਾ ਜ਼ੋਨਲ ਪੱਧਰੀ ਤੀਹ ਮੈਂਬਰੀ ਕਮੇਟੀ ਦੀ ਸਰਬਸੰਮਤੀ ਨਾਲ ਚੋਣ ਕੀਤੀ ਗਈ ਹੈ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਸੂਬਾ ਪ੍ਰਧਾਨ ਇੰਜੀਨੀਅਰ ਸੁਖਵਿੰਦਰ ਸਿੰਘ ਬਾਗੋਆਨੀ, ਸੂਬਾ ਜਨਰਲ ਸਕੱਤਰ ਇੰਜੀਨੀਅਰ ਰਣਜੀਤ ਸਿੰਘ ਧਾਲੀਵਾਲ ਅਤੇ ਸੂਬਾ ਕਾਨੂੰਨੀ ਸਲਾਹਕਾਰ ਇੰਜੀਨੀਅਰ ਅਨੂਪ ਸਿੰਘ ਮਾਂਗਟ ਦੀ ਨਿਗਰਾਨੀ ਹੇਠ ਚੁਣੇ ਗਏ ਅਹੁਦੇਦਾਰਾਂ ਦੀ ਮੀਟਿੰਗ ਨੂੰ ਸੰਬੋਧਨ ਕਰਦਿਆਂ ਪੈਨਸ਼ਨਰਾਂ ਦੀਆਂ ਸਰਕਾਰੀ ਪੱਧਰ ਤੇ ਲੰਬਿਤ ਚੱਲੀਆਂ ਆ ਰਹੀਆਂ ਮੰਗਾਂ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਡੀਏ ਦੀਆਂ ਰਹਿੰਦੀਆਂ ਕਿਸ਼ਤਾਂ ਦੇਣ, ਡੀਏ ਦੇ ਦੇਣਯੋਗ ਰਹਿੰਦੇ ਬਕਾਏ ਦੀ ਅਦਾਇਗੀ ਕਰਨ, ਪੇ ਫੈਕਟਰ ਦੋ ਪੁਆਇੰਟ ਪੰਜ ਨੌਂ ਲਾਗੂ ਕਰਨ, ਛੇਵੇਂ ਪੇ ਕਮਿਸ਼ਨ ਨੂੰ ਲਾਗੂ ਕਰਨ ਨਾਲ ਬਣਦਾ ਪੈਨਸ਼ਨ ਬਕਾਇਆ ਜਾਰੀ ਕਰਨ, ਬਣਦੀ ਲੀਵ ਇਨਕੈਸ਼ਮੈਂਟ ਦਾ ਰੋਕਿਆ ਬਕਾਇਆ ਜਾਰੀ ਕਰਨ, ਮਿਲ ਰਹੀ ਪੈਨਸ਼ਨ ਨੂੰ ਟੈਕਸ ਮੁਕਤ ਕਰਨ ਅਤੇ ਚਾਰ ਸਤੰਬਰ ਦੋ ਹਜ਼ਾਰ ਚੌਦਾਂ ਏਸੀਪੀ ਸਕੀਮ ਨੂੰ ਜਲ ਸਰੋਤ ਵਿਭਾਗ ਦੀ ਤਰਜ਼ ਤੇ ਬਾਕੀ ਵਿਭਾਗਾਂ ਵਿੱਚ ਵੀ ਲਾਗੂ ਕਰਨ ਲਈ ਪੰਜਾਬ ਸਰਕਾਰ ਨੂੰ ਜਿੱਥੇ ਅਪੀਲ ਕੀਤੀ ਗਈ, ਉੱਥੇ ਬੁਲਾਰਿਆਂ ਵੱਲੋਂ ਸਰਕਾਰ ਨੂੰ ਸਖਤ ਚੇਤਾਵਨੀ ਵੀ ਦਿੱਤੀ ਗਈ ਕਿ ਹੱਕੀ ਮੰਗਾਂ ਨੂੰ ਲਾਗੂ ਨਾ ਕਰਨ ਦੀ ਸੂਰਤ ਵਿੱਚ ਵੱਡੇ ਪੱਧਰ ਤੇ ਸੰਘਰਸ਼ ਸ਼ੁਰੂ ਕਰਨ ਤੋਂ ਵੀ ਪਿੱਛੇ ਨਹੀਂ ਹਟਣਗੇ, ਜਿਸ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਇਸ ਮੌਕੇ ਸੁਖਬੀਰ ਸਿੰਘ ਸੰਧੂ, engineer Balwant Singh Sandhu, engineer Mahinderpal, engineer Sukhdarshan Singh, engineer Onkar Singh, engineer Bachan Singh, engineer Harpinder Singh, engineer Vijay Kumar, engineer Harbans Singh Gill, engineer Kamaljit Singh, engineer Gurcharan Singh, engineer Rajinder Kumar, engineer Sanjay Ratti, engineer Kuldeep Singh, engineer Gurmeet Singh ਆਦਿ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਆਗੂ ਸ਼ਾਮਲ ਸਨ।
ਜਿਹੜੀ ਅੱਜ ਦੀ ਇਹ ਮੀਟਿੰਗ ਇੱਥੇ ਅੰਮ੍ਰਿਤਸਰ ਤੇ ਤਰਨਤਾਰਨ ਜ਼ਿਲ੍ਹੇ ਦੀ ਹੋਈ ਹੈ, ਇਸ ਇਸ ਬੇਸ 'ਤੇ ਰੱਖੀ ਗਈ ਹੈ ਕਿ ਜਦੋਂ ਕੋਈ ਮਕਾਨ ਬਣਾਇਆ ਜਾਂਦਾ, ਉਹਦੀ ਨੀਂਹ ਮਜ਼ਬੂਤ ਹੋਣੀ ਚਾਹੀਦੀ ਹੈ। ਜੇ ਸਟੇਟ ਪੱਧਰੀ ਜਥੇਬੰਦੀ ਬਣੀ ਆ ਤਾਂ ਇਹ ਜ਼ਰੂਰੀ ਹੈ ਕਿ ਜਿਹੜੇ ਜ਼ਿਲ੍ਹਾ ਪੱਧਰੀ ਜ਼ੋਨ ਨੇ, ਸਾਡੇ ਯੂਨਿਟ ਨੇ, ਉਹਨਾਂ ਦੀਆਂ ਵੀ ਚੋਣਾਂ ਕਰਵਾ ਕੇ ਅਤੇ ਉਹਨਾਂ ਨੂੰ ਸਰਗਰਮ ਕੀਤਾ ਜਾਵੇ, ਤਾਂ ਜੋ ਉਹ ਜਿਹੜਾ ਸਟੇਟ ਪੱਧਰੀ ਜਥੇਬੰਦੀਆਂ ਨੇ ਉਹਨਾਂ ਦੇ ਧਿਆਨ ਦੇ ਵਿੱਚ ਜਿਹੜੇ ਜ਼ੋਨਲ ਲੈਵਲ ਦੇ ਜ਼ਿ ਜ਼ਿਲ੍ਹਿਆਂ ਲੈਵਲ ਦੇ ਮਸਲੇ ਨੇ ਉਹ ਲਿਆਂਦੇ ਜਾਣ ਅਤੇ ਉਹਦੇ ਨਾਲ ਜਿਹੜਾ ਵੀ ਉਹਨਾਂ ਦੇ ਸ ਸਾਰੇ ਉਹ ਮਸਲੇ ਹੱਲ ਕੀਤੇ ਜਾਣ। ਅਤੇ ਜੇ ਕੋਈ ਸਾਨੂੰ ਸੰਘਰਸ਼ ਕਰਨ ਦੀ ਲੋੜ ਪੈਂਦੀ ਆ ਤਾਂ ਫਿਰ ਉਹ ਜਿਹੜੇ ਸਾਡੇ ਜ਼ੋਨ ਪੱਧਰ ਦੇ ਜਿਹੜੇ ਜ਼ਿਲ੍ਹਿਆਂ ਪੱਧਰਾਂ ਦੇ ਚੋਣ ਹੋਣੀਆਂ ਨੇ, ਉਹ ਸਾਨੂੰ ਜਿਹੜਾ ਉਹਦੇ ਵਾਸਤੇ ਆਪਣਾ ਜਿਹੜਾ ਪੂਰਾ ਪੂਰਾ ਉਹ ਸਾਥ ਦੇਣਗੇ। ਅਤੇ ਕੋਈ ਵੀ ਜਿਹੜਾ ਜਿਹੜਾ ਧਰਨਾ ਵਾ ਜਾਂ ਕੋਈ ਜਿਹੜਾ ਪ੍ਰੋਗਰਾਮ ਦੇਣਾ ਹੁੰਦਾ, ਉਹ ਤਾਂ ਹੀ ਕਾਮਯਾਬ ਹੁੰਦਾ ਜਦੋਂ ਜ਼ਿਲ੍ਹਾ ਪੱਧਰ 'ਤੇ ਸਾਰੇ ਹੇਠਲੇ ਪੱਧਰ ਦੇ ਉੱਤੇ ਸਾਰੇ ਮੋਬਲਾਈਜ਼ ਬੰਦੇ ਕੀਤੇ ਹੋਣ।
ਤੇ ਤਰਨਤਾਰਨ ਅੰਮ੍ਰਿਤਸਰ ਜ਼ੋਨ ਦੇ ਸਮੂਹ ਰਿਟਾਇਰਡ ਇੰਜੀਨੀਅਰ ਸਰਕਾਰੀ ਵਿਭਾਗਾਂ, ਬੋਰਡਾਂ, ਕਾਰਪੋਰੇਸ਼ਨਾਂ ਦੇ ਅੱਜ ਇੱਥੇ ਇਕੱਠੇ ਹੋਏ ਨੇ, ਜਿਸ ਵਿੱਚ ਅਸੀਂ ਜਿਹੜੀਆਂ ਸਾਡੀਆਂ ਸਥਾਨਕ ਮੰਗਾਂ ਨੇ, ਦੂਜੀਆਂ ਸਰਕਾਰ ਨਾਲ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹਦੇ 'ਤੇ ਵੀ ਅਸੀਂ ਲੜਾਈ ਕਰਾਂ ਕਰਾਂਗੇ। ਅਸੀਂ ਪੰਜਾਬ ਦੇ ਮਹਾਸੰਘ ਜਿਹੜਾ ਪੈਨਸ਼ਨਰ ਨੇ ਉਹਨਾਂ ਨਾਲ ਅਤੇ ਮੁਲਾਜ਼ਮ ਫਰੰਟ ਦੇ ਨਾਲ ਜਿਹੜੀਆਂ ਵੀ ਸੰਘਰਸ਼ ਚੱਲ ਰਹੇ ਆ, ਅਸੀਂ ਉਹਦਾ ਪੂਰਾ ਸਹਿਯੋਗ ਕਰਾਂਗੇ।